ਗੈਂਗਸਟਰਵਾਦ ਨੂੰ ਬੰਦ ਕਰੋ, ਬੰਦ ਕਰੋ, ਬੰਦ ਕਰੋ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬ੍ਰਹਮ ਸ਼ੰਕਰ ਜਿੰਪਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਾਅਰੇਬਾਜ਼ੀ ਦੀਆਂ ਇਹ ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ। ਇੱਥੇ ਪਿੰਡ ਨੌਗਰਾਵਾਂ ਦੇ ਲੋਕਾਂ ਨੇ ਥਾਣੇ ਬਾਹਰ ਮਾਨ ਸਰਕਾਰ ਅਤੇ ਬ੍ਰਹਮ ਸ਼ੰਕਰ ਜਿੰਪਾ ਖਿਲਾਫ ਨਾਅਰੇਬਾਜ਼ੀ ਕੀਤੀ। ਪਿੰਡ ਵਾਸੀਆਂ ਨੇ ਕੁਝ ਲੋਕਾਂ ਤੇ ਧਮਕੀਆਂ ਦੇਣ ਦੇ ਇਲਜ਼ਾਮ ਲਾਏ ਨੇ। ਇਹਨਾਂ ਦਾ ਕਹਿਣਾ ਹੈ ਕਿ ਪੁਲਿਸ ਇਸ ਮਾਮਲੇ ਵਿੱਚ ਕੋਈ ਕਾਰਵਾਈ ਨਹੀਂ ਕਰ ਰਹੀ। ਉਧਰ ਪੁਲਿਸ ਮੁਤਾਬਕ ਉਹ ਮਾਮਲੇ ਦੀ ਜਾਂਚ ਕਰ ਰਹੇ ਨੇ।
ਇਹ ਹੋਇਆ ਜੀ, ਰਾਤੀ ਅਸੀਂ ਸਾਰੇ ਕੋਈ ਰੋਟੀ ਖਾਂਦਾ ਸੀ, ਕੋਈ ਸੁੱਤਾ ਪਿਆ ਸੀਗਾ ਤੇ ਇਹ ਪੰਜ ਛੇ ਬੰਦੇ, ਉੱਧਰ ਤਾਂ ਬਹੁਤ ਬੰਦੇ ਸੀਗੇ, ਦੋ ਗੱਡੀਆਂ ਆਈਆਂ ਬੰਦਿਆਂ ਦੀਆਂ। ਮਤਲਬ ਸਾਡੇ ਘਰ ਦੇ ਮੋਹਰ ਦੀ ਇਹ ਲੰਘੇ ਆ, ਸਾਡੇ ਘਰ ਮੋਹਰ ਦੀ ਲੰਘ ਕੇ ਗਾਲਾਂ ਕੱਢਦੇ ਅੱਗੇ ਨੂੰ ਚਲ ਗਏ ਆ। ਉਧਰੋਂ ਫੇਰ ਮੁ- ਵਾਪਸ ਮੁੜ ਕੇ ਆਉਂਦੇ ਆ, ਮੁੜ ਕੇ ਆ ਕੇ ਫੇਰ ਗਾਲਾਂ ਕੱਢਦੇ ਆ। ਕਹਿੰਦੇ ਅਸੀਂ ਸਾਡੇ ਜੱਸੇ ਨੂੰ ਬਾਹਰ ਕੱਢੋ, ਨਹੀਂ ਤਾਂ ਅਸੀਂ ਕਹਿੰਦਾ ਗੋਲੀਆਂ ਦੇ ਫਾਇਰ ਕਰਨੇ ਆ, ਕੋਈ ਇੱਕ ਅੱਧਾ ਮਰ ਜਾਊਗਾ ਸਾਡੇ ਕੋਲੋਂ।
ਪਿੰਡ ਦੇ ਹੀ ਬੰਦੇ ਆ ਜੀ ਇਹ?
ਪਿੰਡ ਦੇ ਨਹੀਂ, ਉਹ ਬਾਹਰਲੇ ਬੰਦੇ। ਇੱਕ ਪਿੰਡ ਦਾ ਸੀ ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਚੱਲਦੀ ਆ, ਇੱਕ ਬਾਹਰਲਾ ਬੰਦਾ ਸੀ ਤੇ ਬਾਕੀ ਪੰਜ ਬੰਦੇ ਹੋਰ ਸੀ, ਬਾਕੀ ਗੱਡੀਆਂ ਦੇ ਵਿੱਚ ਬੈਠੇ, ਦੋ ਗੱਡੀਆਂ ਭਰ ਕੇ ਆਈਆਂ।
ਮਾਹੌਲ ਖਰਾਬ ਕਰਦੇ ਆ ਜੀ ਪਿੰਡ ਦਾ ਇਹ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕਰਦੇ, ਕਿਸੇ ਨੂੰ ਵੀ ਜੀਣ ਨਹੀਂ ਦਿੰਦੇ।
ਪਿਛਲੇ ਕਿੰਨੇ ਸਮੇਂ ਤੋਂ ਇਹ ਕਰ ਰਹੇ?
ਸਮਾਂ ਤਾਂ ਬਹੁਤ ਹੋ ਗਿਆ, ਪੰਦਰਾਂ ਸਾਲ ਵੀਹ ਸਾਲ ਹੋ ਗਏ ਗੱਲ ਚੱਲਦੀ ਨੂੰ, ਪਰ ਅਸੀਂ ਕਿਸੇ ਗੱਲ 'ਚ ਨਹੀਂ ਆਈਦਾ। ਅਸੀਂ ਡਰ ਜਾਂਦੇ ਸੀ, ਗਰੀਬ ਲੋਕ ਤੁਹਾਨੂੰ ਪਤਾ ਆ ਵੀ ਉਨਾ ਹੀ ਕਰਨਾ ਉਨਾ ਹੀ ਖਾਣਾ, ਡਰ ਜਾਂਦੇ ਸੀ ਅਸੀਂ, ਕੋਈ ਕਰ ਨਹੀਂ ਸੀ ਕਰਦੇ ਗਾਹਾਂ।
ਪੁਲਿਸ ਨੇ ਕੋਈ ਪਰਚਾ ਵੀ ਉਹਨਾਂ ਤੇ ਦਰਜ ਕੀਤਾ ਹੋਇਆ?
ਹੁਣ ਮਹੀਨਾ ਹੋ ਗਿਆ ਪਰਚੇ ਕਰਦਿਆਂ ਨੂੰ। ਸਾਰਾ ਪਿੰਡ ਕਰਦਾ, ਸਾਰਾ ਪਿੰਡ ਸਾਡੇ ਨਾਲ ਵਾ, ਜੱਟ ਜ਼ਿਮੀਂਦਾਰ ਸਾਰੇ ਸਾਡੇ ਨਾਲ, ਕਿ ਇਹ ਚਾਰ ਪੰਜ ਘਰ ਵਾ, ਇਹ ਨਹੀਂ ਸਾਨੂੰ ਟਿਕਣ ਦਿੰਦੇ। ਬਸ ਇਹੀ ਸਾਡੀ ਪ੍ਰੋਬਲਮ, ਇਹ ਸਾਡੀ ਸੋਲਵ ਹੋ ਜਵੇ, ਸਾਨੂੰ ਕੋਈ ਗੱਲ ਨਹੀਂ।
ਕਿਉਂ ਲੱਗਦੇ ਕੰਨ- ਕਿਸ ਗੱਲੋਂ ਲੱਗਦੇ ਨੇ?
ਪਤਾ ਨਹੀਂ, ਅਸੀਂ ਕੁਝ ਕਹਿੰਦੇ ਵੀ ਨਹੀਂ ਕਿਸੇ ਨੂੰ ਕੁਝ ਵੀ।
ਸਾਰੇ ਪਿੰਡ ਤੋਂ ਤੰਗ ਕਰਦੇ ਜੀ ਤੁਹਾਨੂੰ?
ਸਾਰੇ ਪਿੰਡ ਨੂੰ ਹੀ ਕਰਦੇ ਆ, ਸਾਰੇ ਪਿੰਡ ਨੂੰ ਕਰਦੇ ਆ।
ਸਾਰੇ ਪਿੰਡ ਨੂੰ। ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ?
ਪੁਲਿਸ ਪਤਾ ਨਹੀਂ ਕਾਹਤੇ ਨਹੀਂ ਕਰਦੀ। ਉਹ ਹੀ ਸਾਨੂੰ ਮਹੀਨਾ ਹੋ ਗਿਆ ਇਹਨਾਂ ਦੇ ਮਗਰ, ਪਰਚੇ ਵੀ ਕੱਟਦੇ, ਸਭ ਕੁਝ ਕਰਦੇ ਆ। ਤੇ
ਤੁਸੀਂ ਮੰਤਰੀ ਦੇ ਖਿਲਾਫ ਵੀ ਨਾਰੇ ਲਾਏ, ਜਿੰਪਾ ਮੁਰਦਾਬਾਦ, ਮੰਤਰੀ ਕੀ ਸਪੋਰਟ ਕਰਦਾ ਉਹਨਾਂ ਨੂੰ?
ਵੀ ਜਦ ਮੰਤਰੀ ਵੀ ਤਾਂ ਮੰਤਰੀ ਵੀ ਕਰਦਾ ਹੀ ਆ, ਤਾਂ ਹੀ ਤਾਂ ਫੜਦੇ ਨਹੀਂ ਉਹਨਾਂ ਨੂੰ। ਕਿਉਂ ਨਹੀਂ ਫੜਦੇ? ਫੜਨੇ ਚਾਹੀਦੇ ਨਹੀਂ? ਤੁਸੀਂ ਇਹ ਦੱਸੋ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਅਸੀਂ ਇਹੀ ਕਰਦੇ ਆ ਵੀ ਸਾਡੇ ਬੰਦਿਆਂ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਘਰਾਂ ਦੇ ਵਿੱਚ, ਪਿੰਡ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ।
ਅਸੀਂ ਸ਼ਾਂਤੀ ਰਹੇ, ਬਸ ਇਹ ਨਹੀਂ ਸਾਡੇ ਰਹਿਣ ਦਿੰਦੇ।
ਠੀਕ ਹੈ ਜੀ।
ਇਹ ਰਾਤੀ ਜੀ ਪ- ਸਾਡਾ ਨਾ ਪਹਿਲਾਂ ਐਸਸੀ ਐਸਟੀ ਦਾ ਪ- ਪਰਚਾ ਹੋਇਆ ਜੀ। ਪਹਿਲੀ ਗੱਲ ਤਾਂ ਇਹਨਾਂ ਨੇ ਬੰਦੇ ਨਹੀਂ ਸਾਡੇ ਅਰੈਸਟ ਕੀਤੇ ਜੀ ਪਹਿਲਾਂ, ਉਹ ਮੁਲਜ਼ਮ ਜਿਹੜੇ ਸੀਗੇ ਜੀ, ਉਹ ਪ- ਸਾਨੂੰ ਮਹੀਨਾ ਹੋ ਚੱਲਿਆ ਜੀ ਇੱਦਾਂ ਹੀ ਧੱਕੇ ਖਾਂਦਿਆਂ ਨੂੰ, ਇਹਨਾਂ ਨੇ ਬੰਦੇ ਨਹੀਂ ਅਰੈਸਟ ਕੀਤੇ। ਉਹਦੇ ਤੋਂ ਬਾਅਦ ਹੁਣ ਜੀ ਇਹ ਰਾਤੀ ਹੈ ਨਾ ਗੁ- ਗੁੰਡੇ ਲੈ ਕੇ ਪ- ਦੋ ਗੱਡੀਆਂ ਦੇ ਵਿੱਚ ਭਰ ਕੇ ਬਾਹਰਲੇ ਗੁੰਡੇ ਮੁੰਡੇ ਲੈ ਕੇ ਉਹ ਸਾਡੇ ਘਰਾਂ ਤੇ ਹਮਲਾ ਕਰ ਦਿੱਤਾ ਜੀ ਉਹਨਾਂ ਨੇ।
ਇਹ ਸਾਰੇ ਪਿੰਡ ਤੇ ਹੀ ਕਰਦੇ ਜੀ ਇਦਾਂ?
ਹਾਂਜੀ ਹਾਂਜੀ, ਇਹ ਸਾਡੇ
ਇਹ ਬਾਹਰਲੇ ਬੰਦੇ ਆ, ਤੁਸੀਂ ਤਸਦੀਕ ਕਰਕੇ ਦਿੱਤੇ ਸੀ ਪੁਲਿਸ ਨੂੰ ਕਿਹੜੇ ਬੰਦੇ ਇਹ?
ਹਾਂਜੀ ਹਾਂਜੀ, ਅਸੀਂ ਵੀਡੀਓ ਬਕਾਇਦਾ ਵੀਡੀਓ ਬਣੀ ਹੋ, ਕੈਮਰੇ ਦੇ ਵਿੱਚ ਲੱਗੇ ਹੋ ਸਾਡੇ ਕੈਮਰੇ। ਅਸੀਂ ਉਹਨਾਂ ਕਰਕੇ ਕੈਮਰੇ ਲਵਾਏ ਹੋਏ, ਪਿੰਡ 'ਚ ਬਹੁਤ ਜ਼ਿਆਦਾ ਹਰਕਤਾਂ ਇਦਾਂ ਦੀਆਂ ਕਰ ਰਹੇ।
ਪਿਛਲੇ ਕਿੰਨੇ ਸਮੇਂ ਤੋਂ ਹੈ ਜੀ?
ਇਹ ਕਮ ਸੇ ਕਮ ਤੀਹ ਸਾਲ ਤੋਂ ਉਹਨਾਂ ਦਾ ਇਹ ਉਹ ਚਾਰ ਪੰਜ ਘਰ ਵਾ, ਉਹੀ ਹੀ ਆ ਬਸ ਪਿੰਡ ਦੇ ਵਿੱਚ। ਨਹੀਂ ਤਾਂ ਸਾਡਾ ਪਿੰਡ ਦਾ ਬਹੁਤ ਵਧੀਆ ਭਾਈਚਾਰਾ ਹਰ, ਹਾਂ, ਬਹੁਤ ਵਧੀਆ ਭਾਈਚਾਰਾ ਸਾਡੇ ਪਿੰਡ ਦਾ।
ਪਿੰਡ।
ਇਹ ਅੱਜ ਅ, ਨੌਗਰਾਮ ਦੇ ਮੋਹਤਬਰ ਵਿਅਕਤੀ ਆਏ ਆ, ਇਹਨਾਂ ਦੀ ਅਸੀਂ ਗੱਲ ਸੁਣੀ ਆ। ਇਹਨਾਂ ਦੇ ਸਾਨੂੰ ਜੋ ਵੀ ਦਰਖਾਸਤ ਦੇਣਗੇ, ਉੱਤੇ ਅਸੀਂ ਤਸਦੀਕ ਕਰਕੇ ਉਹਦੀ ਲੋੜੀਂਦੀ ਉਹਦੀ ਕਾਰਵਾਈ ਕਰਾਂਗੇ।
ਇੱਕ ਇਹ ਕਹਿੰਦੇ ਕਿ ਪਰਚਾ ਦਰਜ ਵੀ ਹੋਇਆ, ਅਹ ਕਾਫੀ ਟਾਈਮ ਹੋ ਗਿਆ, ਪੁਲਿਸ ਨੇ ਅਰੈਸਟ ਨਹੀਂ ਪਾਈ ਅਜੇ ਤੱਕ। ਕੋਈ ਮੰਤਰੀ ਦੀ ਪ੍ਰੈਸ਼ਰ ਦਾ ਦੋਸ਼ ਲਾ ਰਹੇ ਆ ਜੀ ਇਹ ਪਿੰਡ ਵਾਸੀ।
ਨਹੀਂ, ਪ੍ਰੈਸ਼ਰ ਵਾਲੀ ਕੋਈ ਗੱਲਬਾਤ ਨਹੀਂ। ਜਿਹੜਾ ਐਸਸੀ ਐਸਟੀ ਐਕਟ ਦਾ ਪਰਚਾ ਥਾਣੇ ਸਦਰ ਦੇ ਵਿੱਚ ਦਰਜ ਹੋਇਆ ਹੈ, ਅਸੀਂ ਉਹ ਦੋਸ਼ੀਆਂ ਦੀ ਭਾਲ ਦੇ ਲਈ ਅਸੀਂ ਟੀਮਾਂ ਬਣਾ ਕੇ ਅਸੀਂ ਅਲੱਗ-ਅਲੱਗ ਇਹਨਾਂ ਦੇ ਰੇਡ ਕਰਾਵਾਂਗੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸੀਸੀਟੀਵੀ ਵਗੈਰਾ ਵੀ ਇਹਨਾਂ ਨੇ ਅਹ, ਮੁਹੱਈਆ ਕਰਵਾਈਆਂ ਤੁਹਾਨੂੰ ਕੋਈ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।